ਮੰਮੀ।
ਹਾਂ ਪੁੱਤ।
ਮੈਂ ਨਾ ਜਰਾ ਕੁ ਹਰਚੋਵਾਲ ਚੱਲਿਆ ਤੇ ਮੈਂ ਕਿਹਾ ਚੱਲ ਦੱਸ ਹੀ ਜਾਨਾ ਤੁਹਾਨੂੰ।
ਕੋਈ ਕੰਮ ਆ?
ਆਹੋ ਮੰਮੀ, ਉਹ ਨਾ ਮੁੰਡੇ ਇੱਕ ਦਾ ਜਨਮ ਦਿਨ ਸੀ।
ਹਾਂ।
ਤੇ ਉਹ ਫੋਨ ਕਰਨ ਡਿਆ ਸੀ ਤੇ ਮੈਂ ਕਿਹਾ ਚੱਲ ਚਲੇ ਜਾਣਾ, ਘਰ ਵੀ ਕੀ ਕਰਨਾ, ਬਸ ਲੰਮੇ ਪੈ ਰਹੀਦਾ ਏ।
ਕੋਈ ਗੱਲ ਨਹੀਂ, ਚੱਲ ਜਾ, ਪਰ ਛੇਤੀ ਆ ਜੀਂ, ਹੈਂ।
ਕੋਈ ਨਹੀਂ ਮੰਮੀ, ਆ ਜਾਵਾਂਗਾ, ਹੁਣ ਟਾਈਮ ਤੇ ਲੱਗ ਹੀ ਜਾਣਾ ਏ।
ਜਾ ਕੇ ਇੱਕ ਵਾਰੀ ਮੈਨੂੰ ਫੋਨ ਵੀ ਫਿਰ ਕਰ ਦੀਂ।
ਲੈ ਮੰਮੀ, ਇੱਥੇ ਤਾਂ ਜਾਣਾ ਹੈ ਭਲਾ ਤੂੰ।
ਤੈਨੂੰ ਪਤਾ ਤਾਂ ਹੈਗਾ ਮੇਰਾ, ਘੜੀ ਨਹੀਂ ਕੱਢਦੀ ਮੈਂ ਵੀ।
ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਲਿਓ।
ਮੇਰਾ ਰਹਿੰਦਾ ਤੇਰੇ ਵਿੱਚ ਧਿਆਨ। ਤੇ ਪੁੱਤ ਸਿਆਣੇ ਬਣ ਕੇ ਜਾਣਾ ਤੇ ਸਿਆਣੇ ਬਣ ਕੇ ਆਉਣਾ ਵਾ, ਕੋਈ ਗਲਤ ਕੰਮ ਨਹੀਂ ਕਰੀਦਾ ਹੁੰਦਾ।
ਮੰਮੀ, ਗਲਤ ਹੁਣ ਕੀ ਕਰਨਾ ਦੱਸੋ?
ਉਹ ਪੁੱਤ ਨਿਆਣਿਆਂ ਕੋਲੋਂ ਡਰ ਹੀ ਲੱਗਦਾ ਬਾਊ।
ਚਲੋ ਕੋਈ ਗੱਲ ਨਹੀਂ, ਤੇ ਕੋਈ ਚੀਜ਼ ਚੂਜ਼ ਤੇ ਨਹੀਂ ਮੰਗਾਉਣੀ?
ਨਹੀਂ, ਕੋਈ ਚੀਜ਼ ਤਾਂ ਅਜੇ ਸਾਰੀਆਂ ਹੀ ਹੈਗੀਆਂ ਨੇ।
ਮੈਂ ਕਿਹਾ ਚਲੋ ਜਾਣਾ ਤੇ ਹੈਗਾ ਹੀ ਹੈ।
ਕੋਈ ਨਹੀਂ, ਮੈਂ ਕੋਈ ਵੇਖ ਲੈਨੀ ਆ ਰਸੋਈ ਚ ਦੂਜੀ ਚ ਜਾ ਕੇ, ਜੇ ਕੋਈ ਹੋਊਗੀ ਤੇ ਫੋਨ ਕਰਕੇ ਦੱਸ ਦੂੰ, ਪੈਸੇ ਨਾਲ ਲੈ ਜੀਂ।
ਕੋਈ ਨਹੀਂ, ਮੇਰੇ ਕੋਲ ਹੈਗਾ 1000 ਰੁਪਈਆ।
ਆਹ ਚੱਲ ਕੋਈ ਗੱਲ ਨਹੀਂ, ਤੇ ਆਪ ਵੀ ਜੀ ਕਰੂਗਾ ਜੂਸ ਜਾਸ ਪੀ ਲਈਂ ਉੱਥੋਂ।
ਉਹ ਮੰਮੀ, ਉੱਥੇ ਖਾਧਾ ਪੀਤਾ ਜਾਣਾ ਸਭ ਕੁਝ।
ਚੱਲ ਪੁੱਤ ਚੰਗਾ, ਮੇਰਾ ਪੁੱਤ ਧਿਆਨ ਨਾਲ ਜਾਈਂ, ਹੈਂ।
ਕੋਈ ਨਹੀਂ ਮੰਮੀ।
ਜਾ ਮੇਰਾ ਪੁੱਤ ਚੱਲ ਜਾ। ਕੀ ਕਰਾਂ, ਜੀਅ ਤੇ ਨਹੀਂ ਕਰਦਾ ਇਹਨੂੰ ਕਿਤੇ ਇੱਧਰ ਉੱਧਰ ਘੱਲਣ ਨੂੰ, ਪਰ ਫੇਰ ਆਪਣੇ ਮਨ ਨਾਲ ਸੋਚਨੀ ਆ ਕਿ ਚੱਲ ਨਿਆਣਾ ਵਾ, ਜਾਊਗਾ ਮੁੰਡਿਆਂ ਲਾਗੇ ਬਹੇ ਖਲੋਏਗਾ, ਥੋੜਾ ਜਿਹਾ ਤਾਂ ਧਿਆਨ ਹੋਰ ਤੇ ਪਏਗਾ। ਘਰ ਹੀ ਬੰਨ੍ਹ ਛੱਡਾਂਗੀ ਤੇ ਜ਼ਿਆਦਾ ਸੋਚਦਾ ਰਹੇਗਾ। ਚੱਲ ਕੋਈ ਨਹੀਂ, ਚੱਲ ਗਿਆ ਤੇ।
ਅਮਨ ਰਸੋਈ ਚ ਹੋਣੀ ਆ, ਇਹਨੂੰ ਦੱਸਦਾ ਵਾਂ, ਫੇਰ ਮੈਂ ਜਾਣਾ ਵਾਂ। ਅਮਨ, ਉਹ ਤੂੰ ਐਂ ਕਰ, ਮੇਰੀ ਟੀ-ਸ਼ਰਟ ਕੱਢੀਂ ਪਹਿਲਾਂ ਇੱਕ।
ਕਿਉਂ, ਟੀ-ਸ਼ਰਟ ਕਾਹਤੋਂ ਕੱਢਦਾ? ਹਾਂ, ਟੀ-ਸ਼ਰਟ ਤੇ ਅਜੇ ਸਵੇਰੇ ਪਾਈ ਤੁਸੀਂ।
ਉਹ ਸਵੇਰੇ ਪਾਈ ਆ, ਉਹ ਮੰਗਾ ਮੈਨੂੰ ਕਹਿਣ ਡਿਆ ਸੀ, ਛੇਤੀ ਆਈਂ, ਕੰਮ ਆ, ਜਾਣਾ ਵਾ ਕਿਤੇ।
ਕਿਉਂ, ਕਿੱਥੇ ਜਾਣਾ ਤੁਸੀਂ ਉਹਦੇ ਨਾਲ?
ਉਹ ਲੈ, ਤੈਨੂੰ ਸਾਰਾ ਕੁਝ ਮੈਂ ਦੱਸ ਕੇ ਜਾਇਆ ਕਰਾਂ?
ਤੇ ਦੱਸ ਹੋਰ ਕਿਹਨੂੰ ਦੱਸ ਕੇ ਜਾਣਾ ਵਾ?
ਉਹਨੂੰ ਇੱਕ ਫੋਨ ਲਾਉਣਾ ਨਾ, ਉਹ ਘਰ ਦੱਸਦਾ ਵੀ ਨਹੀਂ ਆ, ਜਿੱਥੋਂ ਮੈਂ ਕਵਾਂ ਉੱਥੋਂ ਮੇਰੇ ਨਾਲ ਬਹਿ ਜਾਂਦਾ ਵਾ, ਤੇ ਤੈਨੂੰ ਤੇ ਸਗੋਂ ਮੈਂ ਦੱਸ ਕੇ ਚੱਲਾਂ।
ਮੇਰੀ ਗੱਲ ਸੁਣ ਲਓ, ਉਹ ਮੈਨੂੰ ਬਿਲਕੁਲ ਨਹੀਂ ਚੰਗਾ ਲੱਗਦਾ। ਤੁਸੀਂ ਉਹ ਜਿੱਥੇ ਕਹਿੰਦਾ ਉੱਥੇ ਤੁਸੀਂ ਉੱਡ ਜਾਂਦੇ ਉਹਦੇ ਨਾਲ।
ਉਹ ਜਾਣਾ ਪੈਂਦਾ ਵਾ ਜਦੋਂ ਕਿਸੇ ਨਾਲ ਕੰਮ ਹੋਏ। ਜੇ ਅੱਜ ਮੇਰੇ ਨਾਲ ਤੁਰੂਗਾ ਤੇ ਕੱਲ ਨੂੰ ਮੈਂ ਉਹਦੇ ਨਾਲ ਵੀ ਤੁਰੂਗਾ।
ਆ ਬਹੁਤ ਤੁਰਦੇ ਆ ਤੁਹਾਡੇ ਨਾਲ ਸਾਰੇ ਜਣੇ, ਆਪਣੀ ਵਾਰੀ ਤੇ ਪਾਸਾ ਪਲਟ ਜਾਂਦੇ ਸਾਰੇ।
ਉਹ ਐਵੇਂ ਪਾਸਾ ਪਲਟਦਾ ਵਾ, ਹਰੇਕ ਥਾਂ ਤੇ ਮੈਨੂੰ ਲੈ ਕੇ ਜਾਂਦਾ ਵਾ।
ਤੇ ਨਹੀਂ ਜਾਣਾ ਕਿੱਥੇ ਆ ਉਹਨੇ?
ਉਹ ਜਾਣਾ ਵਾ ਕਿਤੇ, ਤੂੰ ਦੇਂਗੀ ਕਿ ਨਹੀਂ ਦੇਂਗੀ?
ਮੈਂ ਨਹੀਂ ਦੇਣੀ, ਅਜੇ ਸਵੇਰੇ ਪਾਈ ਤੁਸੀਂ ਆਹ ਟੀ-ਸ਼ਰਟ।
ਉਹ ਸਵੇਰੇ ਪਾਈ ਆ, ਮੈਂ ਜਾਣਾ ਵਾ ਕਿਤੇ, ਥੋੜੀ ਦੂਰ ਜਾਣਾ ਵਾ, ਦਈਂ ਹਾਂ।
ਤੇ ਪਹਿਲਾਂ ਦੱਸੋ ਕਿੱਥੇ ਜਾਣਾ ਵਾ?
ਉਹ ਚੱਲ ਐਂ ਕਰੀਂ, ਮੰਮੀ ਨੂੰ ਨਾ ਤੂੰ ਦੱਸੀਂ, ਚੱਲ ਮੈਂ ਇਹੋ ਪਾ ਜਾਨਾ ਵਾ ਹੁਣ, ਤੂੰ ਮੰਮੀ ਨੂੰ ਨਾ ਦੱਸੀਂ ਤੇ ਮੈਂ ਆ ਜਾਣਾ ਵਾ ਛੇਤੀ।
ਤੇ ਕਿਉਂ ਮੰਮੀ ਨੂੰ ਕਿਉਂ ਨਾ ਦੱਸੀ? ਮੈਨੂੰ ਲੱਗਦਾ ਕੋਈ ਨਾ ਕੋਈ ਗੱਲ ਹੈਗੀ ਆ।
ਉਹ ਮੰਮੀ ਨੇ ਉਹ ਗੱਲ ਨਹੀਂ ਕੋਈ ਹੈਗੀ, ਮੰਮੀ ਨੂੰ ਕਹੀਂ ਵੀ ਪੱਠੇ ਲੈਣ ਗਿਆ ਵਾ। ਉਹਨੇ ਤੇ ਹੁਣੇ ਬੋਲਣ ਡਿਆ ਬਣਾ, ਉਹਨੇ ਕਹਿਣਾ ਉਹ ਤੇ ਕਪੱਤਾ ਬੜਾ ਉਹਦੇ ਨਾਲ ਗਿਆ ਵਾ।
ਤੇ ਸੱਚ ਹੀ ਕਹਿੰਦੀ ਆ, ਝੂਠ ਥੋੜੀ ਮਾਰਦੀ ਆ। ਤੁਸੀਂ ਹੈ ਵੀ ਏਦਾਂ ਹੋ। ਤੇ ਪਹਿਲਾਂ ਇਹਨੂੰ ਇਹ ਦੱਸੋ, ਦੱਸਣ ਕਿਉਂ ਨਹੀਂ ਡੇ ਵੀ ਕਿੱਥੇ ਜਾਣਾ ਵਾ?
ਉਹ ਦੱਸਣਾ ਕਿੱਥੇ ਆ, ਉਹਦੀ ਮਾਤਾ ਨਹੀਂ ਉਹ ਠੀਕ ਤੇ ਉਹਨੂੰ ਨਾਲ ਲੈ ਕੇ ਜਾਣਾ, ਗੱਡੀ ਚਲਾਉਣੀ, ਉਹਦੇ ਕੋਲ ਲਾਇਸੈਂਸ ਹੈ ਨਹੀਂ ਆ, ਮੈਂ ਤਾਂ ਆਖਣ ਡਿਆ ਸੀ।
ਅੱਛਾ, ਹੋਰ ਕੋਈ ਉਹਨੂੰ ਲੱਭਿਆ ਨਹੀਂ ਆ? ਤੁਸੀਂ ਲੱਭਦੇ ਹੋ ਬਸ ਉਹਨੂੰ। ਕਿਤੇ ਵੀ ਜਾਣਾ ਹੋਏ, ਪਿੰਦੂ ਨਾਲ ਚੱਲੀਏ, ਉੱਥੇ ਚੱਲੀਏ ਪਿੰਦੂ। ਤੁਹਾਨੂੰ ਕਾਹਤੋਂ ਖੜਦਾ, ਹੋਰ ਕਿਹਨੂੰ ਨਹੀਂ ਖੜ ਸਕਦਾ?
ਉਹ ਜਦੋਂ ਸਾਨੂੰ ਕੰਮ ਪੈਂਦਾ ਤੇ ਇੱਕ ਵਾਰੀ ਕਹਾਂ ਤੇ ਗੱਡੀ ਲੈ ਕੇ ਆ ਜਾਣਾ ਉਹਦੀ। ਤੇ ਅੱਜ ਉਹਨੂੰ ਕੰਮ ਪਿਆ ਤੇ ਮੈਂ ਉਹਨੂੰ ਨਾ ਕਰਦਾ।
ਆਹੋ, ਗੱਡੀ ਲੈ ਕੇ ਆ ਜਾਣਾ।
ਉਹ ਚੱਲ ਤੂੰ ਐਂ ਕਰੀ, ਤੂੰ ਹੋਰ ਗੱਲਾਂ ਛੱਡ ਤੇ ਮਾਤਾ ਨੂੰ ਨਾ ਦੱਸੀ ਕਿ ਉਹਦੇ ਨਾਲ ਗਿਆ ਵਾ, ਤੂੰ ਐਂ ਕਹਦੀ ਵੀ ਮੋਟਰ ਤੇ ਗਿਆ।
ਮੈਨੂੰ ਨਹੀਂ ਪਤਾ। ਮੈਂ ਤੇ ਦੱਸਣਾ ਵਾ, ਮੇਰੇ ਕੋ ਨਹੀਂ ਝੂਠ ਬੋਲਿਆ ਜਾਣਾ। ਤੁਸੀਂ ਨਹੀਂ ਦੱਸਣਾ ਤੇ ਨਾ ਦੱਸੋ, ਬਾਅਦ ਚ ਉਹਨੇ ਮੈਨੂੰ ਗੱਲਾਂ ਕਰਨੀਆਂ ਵਾ।
ਚੱਲ ਦੱਸ ਦੀ, ਪੁਆਲੀ ਲੜਾਈ ਘਰ ਚ ਅੱਗੇ ਘੱਟ ਪਈ ਹੋਣੀ ਆ। ਮੈਂ ਚੱਲਾਂ ਹੀ ਹਾਂ।
ਮੇਰੀ ਗੱਲ ਤੇ ਸੁਣੋ, ਮੰਮੀ ਨੂੰ ਦੱਸ ਕੇ ਜਾਓ।
ਉਹ ਮੈਂ ਨਹੀਂ ਦੱਸਣਾ ਦੁੱਸਣਾ।
ਲੈ, ਬਾਅਦ ਚ ਕੋਈ ਗੱਲਬਾਤ ਹੋ ਜਾਂਦੀ ਤੇ ਉਹ ਮੈਨੂੰ ਆਣ ਕੇ ਬੋਲਦੀ ਆ ਵੀ ਤੂੰ ਨਹੀਂ ਉਹਨੂੰ ਸਮਝਾਇਆ, ਹੁਣ ਉਹਨੂੰ ਦੱਸ ਕੇ ਵੀ ਨਹੀਂ ਗਏ। ਇਹ ਵੀ ਇਹਨਾਂ ਦਾ ਵੀ ਸਰਿਆ ਪਿਆ ਵਾ, ਪਤਾ ਨਹੀਂ ਕਿਹੜੇ ਕਿਹੜੇ ਕੰਮਾਂ 'ਚ ਪੈ ਗਏ ਆ, ਕਿੱਥੇ ਕਿੱਥੇ ਜਾਂਦੇ ਆ, ਨਾ ਦੱਸ ਕੇ ਜਾਂਦੇ ਕਿਸੇ ਨੂੰ। ਜਾਨੀ ਆ ਨਾ ਮੰਮੀ ਨੂੰ, ਪਹਿਲਾਂ ਮੈਂ ਉਹਨੂੰ ਦੱਸਣੀ ਆ, ਬਾਅਦ ਚ ਉਹ ਮੇਰੇ ਦਿਵਾਲੇ ਹੋ ਜਾਂਦੀ ਆ ਵੀ ਕਿੱਥੇ ਗਿਆ ਵਾ।
ਹੱਦ ਹੋ ਗਈ ਆ। ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਘਰ 'ਚ। ਹੁਣ ਤੇ ਕਦਰ ਹੀ ਹੈ ਨਹੀਂ ਕੋਈ, ਜਿੰਨਾ ਮਰਜ਼ੀ ਕਰ ਲਓ ਇਹਨਾਂ ਦਾ।
ਤੂੰ ਕਿੱਧਰ ਬੈਗ ਤਿਆਰ ਕਰਨ ਡਈ ਆ?
ਮੈਂ ਨਹੀਂ ਘਰ ਆਣਾ ਇਹ ਘਰ 'ਚ, ਮੈਂ ਚੱਲੀ ਆ ਇੱਥੋਂ।
ਤੇਰਾ ਦਿਮਾਗ ਖਰਾਬ, ਕੀ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ?
ਹਾਂ।
ਤੁਸੀਂ ਉਹ ਤਾਂ ਤੁਹਾਨੂੰ ਮੈਂ ਪੈਲੀ ਵੱਲੋਂ ਕਹਿਤਾ ਸੀਗਾ ਤੇ ਤੁਸੀਂ ਮੰਮੀ ਹੁਣ ਜਾ ਕੇ ਕਿਹਾ।
ਆਹੋ। ਹਾਂ।
ਤੇ ਉਹ ਹੁਣ ਗੁੱਸੇ ਨਾਲ ਕਹਿੰਦਾ ਮੰਮੀ ਹੁਣ ਮੇਰੇ ਦੁਆਲੇ ਹੋਈ ਸੀਗੀ। ਤੁਸੀਂ ਗੱਲ ਕੀਤੀ, ਤੁਹਾਡੇ ਦੁਆਲੇ ਹੁੰਦੇ ਹਾਂ, ਜੋ ਮਰਜ਼ੀ ਕਹਿੰਦੇ।
ਤੇ ਕੋਈ ਗੱਲ ਨਹੀਂ, ਜੇ ਹੋਏ ਤੇ ਫਿਰ ਤੈਨੂੰ ਕੀ ਕਹਿਤਾ ਹੋਣਾ ਉਹਨਾਂ ਨੇ? ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ ਆਪੇ, ਤੂੰ ਰਹਿਣ ਦੇ। ਤੂੰ ਬੈਗ ਚੁੱਕ ਲਿਆ ਤੇ ਤੂੰ ਉੱਥੇ ਜਾਣਾ ਹੁਣ ਪਿੰਡ?
ਤੇ ਪਿੰਡ ਹੀ ਜਾਊਂਗੀ ਮੈਂ, ਹੋਰ ਕਿੱਥੇ ਜਾਣਾ ਵਾ?
ਤੇਰਾ ਦਿਮਾਗ ਖਰਾਬ ਆ ਤੇਰਾ?
ਨਹੀਂ ਤੇ ਰੋਜ਼ ਮੇਰੇ ਦੁਆਲੇ ਹੋਏ ਰਹਿੰਦੇ, ਮੈਂ ਇਹਨਾਂ ਨੂੰ ਕੀ ਆਨੀ ਆ?
ਉਹ ਮੈਂ ਕਰ ਲੈਣਾ ਗੱਲ ਇਹਨਾਂ ਨਾਲ, ਕੋਈ ਨਹੀਂ।
ਮਾੜੀ ਗੱਲ ਕੀਤੀ ਇਹਨਾਂ ਨਾਲ?
ਤੂੰ ਕਿਤੇ ਨਹੀਂ ਜਾਣਾ, ਤੂੰ ਰੱਖ ਆਪਣਾ ਬੈਗ ਜਿਹਾ।
ਨਹੀਂ ਤੁਹਾਡੇ ਯਾਰ, ਤੁਸੀਂ ਜੋ ਮਰਜ਼ੀ ਕਹਿੰਦੇ, ਤੁਹਾਡੀ ਕੋਈ ਕਿਸੇ ਨੇ ਨਹੀਂ ਮੰਨਣੀ ਹੈਗੀ। ਮੈਨੂੰ ਜਾ ਲੈਣ ਦਿਓ। ਅੱਗੇ ਉਹ ਦੂਜੀ ਗਈ ਹੈ ਨਾ, ਹੁਣ ਮੈਂ ਵੀ ਚੱਲ ਜੂੰਗੀ। ਵੇਖੀ ਹੁਣ ਲੱਗ ਪਤਾ ਜਾਂਦਾ ਇਹਨਾਂ ਨੂੰ।
ਉਹ ਛੱਡ ਤੂੰ ਇਹਨਾਂ ਨੂੰ, ਮੈਂ ਆਪੇ ਕਰ ਲੈਣਾ ਗੱਲ ਇਹਨਾਂ ਨਾਲ, ਠੀਕ ਆ? ਤੇਰੇ ਨਾਲ ਵੀ ਲੜੀ ਜਾਂਦੇ ਆ ਇਹ। ਤੂੰ ਰੱਖ ਬੈਗ ਆਪਣਾ।
ਤੁਸੀਂ ਇਦਾਂ ਹੀ ਕਹਿੰਦੇ ਰਹਿਣਾ ਵਾ। ਅਗਲੇ ਨਾਲ ਗੱਲ ਕਰੋ ਹਾਂ ਸਿੱਧੀ। ਇੱਕ ਵਾਰੀ ਚੱਜ ਨਾਲ ਗੱਲ ਕੀਤੀ ਹੋਏ ਤਾਂ ਅਗਲੇ ਮੁੜ ਕੇ ਗੱਲ ਤਾਂ ਨਾ ਕਰਨਗੇ।
ਉਹ ਮੈਂ ਕਰ ਲੈਣਾ, ਸਿੱਧੀ ਕਰ ਲੈਣਾ ਮੈਂ, ਠੀਕ ਆ?
ਸਿੱਧੀ ਕਰ ਲੈਣਾ ਵਾ।
ਆਹੋ।
ਜਦੋਂ ਕੋਈ ਗੱਲ ਹੁੰਦੀ ਆ, ਆਣ ਕੇ ਮੈਨੂੰ ਪੈ ਜਾਂਦੇ ਆ ਵੀ ਇਹਨੂੰ ਕਹਿ ਲੋ ਜੋ ਕਹਿਣਾ ਵਾ।
ਤੂੰ ਬੈਗ ਰੱਖ ਪਹਿਲੇ ਤੇ ਮੈਂ ਆਪੇ ਕਰ ਲੈਣਾ ਗੱਲ। ਹੈ ਕਿੱਥੇ ਮੰਮੀ ਹੁਣ?
ਮੈਨੂੰ ਨਹੀਂ ਪਤਾ ਕਿੱਥੇ ਆ।
ਤੂੰ ਰੱਖ ਪਹਿਲੇ ਬੈਗ ਰੱਖ।
ਮੈਂ ਤਾਂ ਤੇ ਵਾਧੂ ਆਈ ਆ, ਜੋ ਨੀ ਜਿਹੜਾ ਮੈਨੂੰ ਆਣ ਕੇ ਸੁਣਾ ਜਾਂਦਾ ਕੁਛ।
ਉਹ ਚੁੱਪ ਕਰ ਜਾ, ਮੈਂ ਕਰ ਲੈਣਾ ਆਪੇ ਗੱਲ। ਰੋਲੀ ਪਾਈ ਜਾਂਦੀ ਫਿਰ।
ਮੰਮੀ।
ਹਾਂ।
ਮੇਰੀ ਗੱਲ ਸੁਣੋ, ਬਾਅਦ ਚ ਨਾ ਤੁਸੀਂ ਮੈਨੂੰ ਬੋਲਦੇ ਹੁੰਦੇ ਹੋ, ਤੇ ਹੁਣ ਇਹਨਾਂ ਦੇ ਕੰਮ ਵੇਖ ਲਓ।
ਹਾਏ ਹਾਏ, ਦੱਸੇਂਗੀ ਕਿ ਜਾਂ ਓਦਾਂ ਬੁਝਾਰਤਾਂ ਹੀ ਪਾਈ ਜਾਏਂਗੀ?
ਬੁਝਾਰਤਾਂ ਕੀ ਪਾਣੀਆਂ ਵਾ, ਉਹ ਪੁੱਛਦੇ ਪੁੱਛਦੇ ਪਤਾ ਨਹੀਂ ਕਿੱਥੇ ਚਲ ਗਏ ਆ। ਕਿਸੇ ਦਾ ਫੋਨ ਆਇਆ ਸੀ ਮੁੰਡੇ ਦਾ।
ਹਾਂ।
ਤੇ ਉਹਦੇ ਨਾਲ ਭੱਜ ਗਏ ਆ। ਪਹਿਲਾਂ ਮੈਨੂੰ ਕਹਿੰਦੇ ਮੈਂ ਪੱਠੇ ਲੈਣ ਚੱਲਾ ਵਾਂ।
ਅੱਛਾ।
ਤੇ ਆਉਂਦੇ ਸਾਰ ਮੈਨੂੰ ਕਹਿੰਦੇ ਟੀ-ਸ਼ਰਟ ਦੇ ਮੈਨੂੰ, ਮੈਂ ਦਿੱਤੀ ਨਹੀਂ ਆ ਤੇ ਕਹਿੰਦੇ ਮੈਂ ਚੱਲਾਂ ਏਦਾਂ, ਤੇ ਮੰਮੀ ਨੂੰ ਨਾ ਦੱਸੀ।
ਹੁਣ ਜੋ ਮੈਨੂੰ ਆਣ ਕੇ ਦੱਸਣ ਡਈ ਆ ਤੇ ਉਦੋਂ ਦੱਸਦੀ, ਉਦੋਂ ਮਰ ਜਾਂਦੀ, ਉਦੋਂ ਆਵਾਜ਼ ਮਾਰਦੀ ਮੈਨੂੰ।
ਤੇ ਹੁਣ ਇਹਦੀ ਤੇ ਗੱਲ ਹੈ ਮੰਮੀ, ਕਹਿੰਦੇ ਕਹਿੰਦੇ ਹੀ ਉੱਡ ਗਏ ਆ, ਮੈਂ ਕੀ ਕਰਾਂ?
ਹੁਣ ਜੋ ਆਈ ਆ ਤਾਂ ਉਸੇ ਵੇਲੇ ਮੈਨੂੰ ਆਵਾਜ਼ ਬਾਹਰ ਹੀ ਮਾਰ ਲੈਂਦੀ ਖਲੋਤੀ ਖਲੋਤੀ। ਮੈਂ ਮਰ ਗਈ ਸੀ ਕਿਤੇ, ਮੈਂ ਅੰਦਰੇ ਬੈਠੀ ਸੀਗੀ।
ਉਹ ਮੈਨੂੰ ਕਹਿੰਦੇ ਮੰਮੀ ਨੂੰ ਨਾ ਦੱਸੀ, ਲੜਾਈ ਪਾਏਂਗੀ।
ਤੇ ਗਿਆ ਕਿਹਦੇ ਨਾਲ, ਉਹਦਾ ਨਾਂ ਤੇ ਦੱਸ ਮੈਨੂੰ।
ਮੰਮੀ, ਕਿਹਦੇ ਨਾਲ ਜਾਣਾ ਵਾ? ਉਹ ਜਿਹੜਾ ਮੰਗਾ ਮੰਗਾ ਕਹਿੰਦੇ ਆ।
ਹਾਏ ਨੀ ਮੈਂ ਮਰ ਗਈ ਨੀ, ਉਹ ਤੇ ਨਖੱਤਾ ਸਿਰੇ ਦਾ ਬਦਮਾਸ਼ ਵਾ। ਉੱਤੇ ਤੇ ਮਰ ਜਾਣੇ ਦੇ ਸਿਰ ਤੇ ਕੇਸ ਪਤਾ ਨਹੀਂ ਕਿੰਨੇ ਕੁ ਚੱਲਣ ਡਏ ਆ। ਨੀ ਇਹ ਕੀ ਲੈਣ ਚੱਲ ਗਿਆ ਉਹਦੇ ਨਾਲ? ਇਹਦਾ ਬੇੜਾ ਗਰਕ ਜੇ ਇਹਦਾ ਅੰਤਰੇ ਦਾ, ਇਹਨੂੰ ਇਹ ਨਹੀਂ ਪਤਾ ਲੱਗਦਾ ਕਿਤੇ ਫਸ ਗਿਆ ਤੇ ਕਿੰਨੇ ਜਾਣਾ ਇਹਦੇ ਮਗਰ। ਇਹਦੇ ਮਗਰ ਤੇ ਪਿੰਡ ਦਾ ਕੁੱਤਾ ਵੀ ਨੀ ਤੁਰਨਾ।
ਮੰਮੀ, ਹੁਣ ਮੈਂ ਕੀ ਕਰਾਂ? ਮੈਂ ਇਸੇ ਕਰਕੇ ਤੁਹਾਨੂੰ ਦੱਸਣ ਆਈ ਹਾਂ ਵੀ ਬਾਅਦ 'ਚ ਤੁਸੀਂ ਮੈਨੂੰ ਬੋਲਦੇ ਹੁੰਦੇ ਹੋ ਤੇ ਉਹਨਾਂ ਨੂੰ ਸਮਝਾ ਲਓ।
ਨਹੀਂ, ਓਦਾਂ ਤੇ ਤੇਰੀ ਲੁਤਰੋ ਬੜੀ ਚੱਲਦੀ ਆ, ਹੈਂ? ਤੇ ਮੈਨੂੰ ਆਵਾਜ਼ ਹੀ ਮਾਰ ਲੈਂਦੀ ਉੱਥੋਂ ਕਲੈਣੀਏ ਖਲੋ ਕੇ, ਮੈਂ ਉੱਥੇ ਆ ਜਾਣਾ ਸੀਗਾ।
ਤੇ ਮੰਮੀ, ਅਜੇ ਉਹ ਗਏ ਤੇ ਮੈਂ ਫਿਰ ਉਸੇ ਟਾਈਮ ਤੁਹਾਡੇ ਵੱਲ ਆ ਗਈ ਆ, ਮੈਂ ਕਿੱਦਾਂ ਹੁਣ ਆਵਾਜ਼ ਮਾਰ ਲੈਂਦੀ? ਤੇ ਉਹ ਚੜ ਕੇ ਕਿਸੇ ਨਾਲ ਫਟਾਫਟ ਚਲ ਗਏ ਆ।
ਓਦਾਂ ਬੜੀ ਬਣਦੀ ਆ ਹਨਾ, ਜ਼ਬਾਨਾਂ ਬੜੀਆਂ ਚਲਾਉਂਦੀ ਆ, ਮੇਰੇ ਨਾਲ ਮੱਥੇ ਬੜੇ ਲਾਉਂਦੀ ਆ, ਤੇ ਬੰਦੇ ਆਪਣੇ ਨੂੰ ਕਿਤੇ ਅਕਲ ਨਹੀਂ ਦੇ ਸਕਦੀ ਤੂੰ ਮਾਸਾ।
ਤੇ ਪਹਿਲਾਂ ਤੁਸੀਂ ਦਿੱਤੀ ਹੁੰਦੀ ਤੇ ਹੁਣ ਉਹਨੂੰ ਆ ਜਾਣੀ ਸੀ।
ਹਾਂ, ਮੈਂ ਦੇਣੀ ਸੀ ਅਕਲ ਉਹਨੂੰ ਹਨਾ, ਜਿੰਨਾ ਚਿਰ ਮੇਰੇ ਹੱਥਾਂ 'ਚ ਰਿਹਾ ਬੜਾ ਵਧੀਆ ਰਿਹਾ ਵਾ।
ਆ ਬਹੁਤ ਵਧੀਆ ਰਿਹਾ, ਇਹ ਤੇ ਸ਼ੁਰੂ ਤੋਂ ਹੀ ਏਦਾਂ ਦੇ ਸੀ।
ਠੀਕ ਆ ਨਾ? ਕਿਉਂ ਸ਼ੁਰੂ ਤੋਂ ਹੀ?
ਪਹਿਲਾਂ ਮਸਾਂ ਮਸਾਂ ਹਟੇ ਆ, ਪਹਿਲਾਂ ਵੀ ਤੇ ਇਹਨਾਂ ਦਾ ਇਹੀ ਕੰਮ ਸੀ, ਪਹਿਲਾਂ ਕਿਹੜਾ ਚੰਗੇ ਭਲੇ ਸੀ।
ਨੀ ਕਲੈਣੀਏ, ਜ਼ਬਾਨ ਨੂੰ ਲਗਾਮ ਦੇ, ਮੈਨੂੰ ਸੋਚ ਲੈਣ ਦੇ ਕੁਛ ਹੁਣ, ਅੰਤਰੀ ਟੈਨਸ਼ਨ ਦੇਤੀ ਵਾਧੂ ਦੀ। ਹੁਣ ਤੇ ਮੈਨੂੰ ਇਹ ਨਹੀਂ ਸਮਝ ਆਉਣ ਡਈ ਵੀ ਕਿਤੇ ਜਾ ਕੇ ਫਾਹ ਨਾ ਨਖੱਤਾ ਲੱਲੇ। ਕੀ ਕਰਾਂ ਮੈਂ? ਉਹ ਤਾਂ ਸਾਦਾ ਹੀ ਇਸੇ ਕੰਮ ਨੂੰ ਹੁੰਦਾ ਵਾ, ਕਿਤੇ ਨਾ ਕਿਤੇ ਉਹਦਾ ਪੰਗਾ ਪਿਆ ਹੋਣਾ ਵਾ। ਤੇ ਇਹਨੂੰ ਸੱਦ ਲਿਆ, ਬੁਲਾ ਉਹਨੂੰ, ਤੂੰ ਵੀ ਆ ਜਾ। ਡਰਾਉਣਾ ਤੈਨੂੰ ਕੀ ਹੈ? ਤੈਨੂੰ ਨਹੀਂ ਪਤਾ ਵੀ ਉਹ ਕਿੱਦਾਂ ਦਾ ਵਈ ਆ? ਨਹੀਂ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਕਰੀਏ ਕੀ ਹੁਣ। ਹੁਣ ਤੇਰਾ ਪਿਓ ਘਰ ਹੋਵੇ, ਹੈਂ, ਮੈਂ ਉਹਨੂੰ ਮਗਰ ਘੱਲਾਂ, ਨਾ ਮੈਂ ਆਪ ਜਾਣ ਜੋਗੀ ਤੇ ਨਾ ਹੋਰ। ਇਹ ਤੇ ਮੈਨੂੰ ਲੱਗਦਾ ਐਵੇਂ ਜਿੱਦਾਂ ਉਹਦੇ ਨਾਲ ਵਿਆਹ ਹੁੰਦਾ ਵਾ, ਜਿੱਥੇ ਨਹੀਂ ਉੱਥੇ ਉਹਨੂੰ ਮਗਰ ਬਿਠਾਲ ਕੇ, ਜਿੱਥੇ ਨਹੀਂ ਉੱਥੇ ਮਗਰ ਬਿਠਾਲ ਕੇ ਉਹਨੂੰ ਤੁਰ ਪੈਂਦਾ ਵਾ, ਹੈਂ। ਇਹਨੂੰ ਛਿੱਤਰ ਲੈ ਕੇ ਬੰਦਾ ਪੁੱਛਣ ਵਾਲਾ ਹੋਵੇ ਵੀ ਆਪਣੇ ਘਰ ਵੱਲ ਧਿਆਨ ਦੇ, ਜਿਹਦੇ ਨਾਲ ਵਿਆਹਿਆ ਵਾ ਉਹਦੇ ਵੱਲ ਵੀ ਵੇਖ ਲੈ, ਆਪਣੇ ਮਾਂ ਪਿਓ ਵੱਲ ਵੇਖ ਲੈ। ਬਸ ਮੰਗਾ ਹੀ ਭੂਏ ਚੜਾਇਆ ਇਹਨੇ ਹਰ ਥਾਂ ਤੇ।
ਵਾਕਈ ਮੰਮੀ, ਉਹਦਾ ਆਉਂਦਾ ਵੀ ਬੜਾ ਵਾ ਫੋਨ ਇਹਨਾਂ ਨੂੰ। ਮਿੰਟ ਬਾਅਦ ਉੱਤੇ ਜਦੋਂ ਫੋਨ ਤੇ ਵੇਖਿਆ ਹੋਏ ਮੰਗੇ ਦਾ ਫੋਨ ਆਉਣ ਡਿਆ ਹੁੰਦਾ ਵਾ।
ਮੇਰਾ ਤੇ ਜੀ ਕਰਦਾ ਮੰਗੇ ਦੀ ਫੜ ਕੇ ਖਬਰ ਲੈ ਹੀ ਲਵਾਂ ਇੱਕ ਵਾਰੀ। ਖਬਰ ਮੈਨੂੰ ਉਹਦੀ ਲੈਣੀ ਪੈਣੀ ਆ।
ਉਹਦੀ ਮੰਮੀ ਨੂੰ ਕਿਹੋ।
ਉਹਦੀ ਮੰਮੀ ਨੂੰ ਕੀ ਕਹਿਣਾ, ਮੈਨੂੰ ਉਹਦੇ ਕੋਲ ਡਰ ਲੱਗਦਾ ਵਾ। ਉਹਨੂੰ ਕਹੂੰਗੀ ਸਿੱਧਾ ਹੀ ਮੈਂ ਵੀ ਬੰਦੇ ਦਾ ਪੁੱਤ ਬਣ ਜਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਉਹ। ਹੈਂ? ਵੇਖੀਂ ਸਹੀ ਉਹਦਾ ਹਸ਼ਰ ਕੀ ਕਰਨੀ ਆ ਮੈਂ। ਮੁੜ ਕੇ ਨਾ ਕਿਤੇ ਚੇਤਾ ਹੀ ਭੁੱਲ ਜੂ ਸਾਡੇ ਘਰ ਦਾ। ਇੱਕ ਵਾਰੀ ਮੈਨੂੰ ਨਾ ਬੇੜਾ ਗਰਕ ਕਰਨਾ ਪੈਣਾ ਇਹਦਾ, ਓਨਾ ਚਿਰ ਨਹੀਂ ਮੇਰੇ ਮੁੰਡੇ ਦੇ ਮਗਰ ਲੱਥਣਾ।
ਹੁਣ ਮੰਮੀ, ਪਹਿਲਾਂ ਇਹਨਾਂ ਦੀ ਸੋਚ ਲਓ, ਫੇਰ ਵੇਖੀ ਜਾਓ।
ਸੋਚਣਾ ਕੀ ਆ, ਜੇ ਕੋਈ ਸਿਆਪਾ ਪੈ ਗਿਆ ਅੰਤਰਾ ਤੇ ਫੇਰ ਕੀ ਕਰਾਂਗੇ ਅਸੀਂ? ਬੱਝੇ ਨਹੀਂ ਛੱਡਣਾ।
ਹਾਏ ਹਾਏ, ਏਦਾਂ ਦੀਆਂ ਗੱਲਾਂ ਤੇ ਨਾ ਕਰੋ।
ਮੈਂ ਤੇ ਕਈ ਕੁਛ ਸੋਚਣ ਡਈ ਆ ਵੀ ਕਿਤੇ ਬਾਹਰ ਅੰਦਰ ਘੱਲਾਂਗੇ ਇਹਨੂੰ, ਹੈਂ? ਤੇ ਜੇ ਕਿਤੇ ਨਾ ਆ ਗਿਆ ਨਾ ਵਿੱਚ ਕਿਤੇ ਥਾਣੇ ਠੂਣੇ ਦੇ, ਤੇ ਬੈਠਾ ਰਹੂ ਸਾਰੀ ਉਮਰ ਇੱਥੇ ਮੂੰਹ ਕੱਢ ਕੇ।
ਏਦਾਂ ਕਰੋ ਮੰਮੀ, ਤੁਸੀਂ ਫੋਨ ਲਾਓ ਹਾਂ, ਕੀ ਪਤਾ ਤੁਹਾਡੇ ਆਖੇ ਲੱਗ
ਲੈ ਫੜਾ ਮੇਰਾ ਫੋਨ।
ਹਲੋ, ਫੋਨ ਤੇ ਚੁੱਕਣਗੇ, ਤੁਹਾਡੇ ਆਖੇ ਲੱਗ ਹੀ ਜਾਣ ਭਾਵੇਂ।
ਚੱਲ ਵੇਖ ਲੈਨੀ ਚੁੱਕਦਾ ਵਾ ਕਿ ਕੀ ਕਰਦਾ ਵਾ। ਰਿੰਗ ਤੇ ਗਈ ਆ। ਚੁੱਕ ਲਾ ਬੇਈਮਾਨਾ ਫੋਨ। ਆ ਲੈ, ਚੁੱਕਿਆ ਨਹੀਂ ਉਹ, ਫੇਰ ਲਾਵਾਂ?
ਲਾਓ ਹਾਂ ਇੱਕ ਵਾਰੀ ਫੇਰ। ਇਹੀ ਗੱਲ ਕਰਦੇ ਇਹੀ ਬਾਰ-ਬਾਰ ਵੀ ਫੋਨ ਨਹੀਂ ਚੁੱਕਦੇ, ਫੋਨ ਨਹੀਂ ਚੁੱਕਣਾ, ਹੋਰ ਕਿਹਦਾ ਹੈ ਤੇ ਉਹ ਚੁੱਕ ਲੈਣਾ ਵਾ।
ਆ ਲੈ, ਆ ਸਵਿਚ ਆਫ ਆਉਣ ਡਿਆ ਈ।
ਹਾਏ ਮੰਮੀ, ਹੁਣ ਕੀ ਕਰਾਂਗੇ? ਉਹਨਾਂ ਨੇ ਤੇ ਫੋਨ ਵੀ ਸਵਿਚ ਆਫ ਕਰਤਾ ਵਾ।
ਨੀ ਕਰਨਾ ਕੀ ਆ, ਇਹਨੂੰ ਤੇ ਇੰਨੀ ਸ਼ਰਮ ਨਹੀਂ ਵੀ ਮੇਰੀ ਜਵਾਨ ਭੈਣ ਘਰ ਬੈਠੀ ਆ। ਹੈ ਜੇ ਅਕਲ ਵਾਲਾ ਹੋਵੇ ਤੇ ਇਹੋ ਜਿਹੇ ਕੰਮਾਂ 'ਚ ਕੀ ਲੋੜ ਆ ਪੈਣ ਦੀ? ਰੱਬ ਨੇ ਸੋਹਣੀ ਰੋਟੀ ਦਿੱਤੀ ਆ, ਆਰਾਮ ਨਾਲ ਕਮਾਓ ਤੇ ਖਾਓ। ਹੈ ਆ ਕੀ ਕਰਤੂਤਾਂ ਕਰਨ ਵਾਲੇ ਨੇ ਕਰਦਾ ਫਿਰਦਾ ਵਾ? ਨਿਆਣਾ ਵਾ ਹੁਣੇ, ਵਿਆਹ ਵਰਿਆ ਵਾ, ਕੋਈ ਸ਼ਰਮ ਨੂੰ ਹੱਥ ਮਾਰੇ ਹੁਣ। ਮੈਂ ਤੇ ਆਪ ਆਪਣੀ ਕਿਸਮਤ ਨੂੰ ਹੱਥ ਮਾਰਦੀ ਆ। ਰੱਬਾ, ਕੀ ਕਰਾਂ ਮੈਂ ਹੁਣ?
ਮੰਮੀ, ਮੈਨੂੰ ਤੇ ਹੁਣ ਐਵੇਂ ਹੀ ਡਰ ਲੱਗੀ ਜਾਣ ਡਿਆ, ਤੁਸੀਂ ਪਤਾ ਨਹੀਂ ਕੀ ਕਰਨ ਦੇ ਹੋ।
ਆਹੋ, ਤੂੰ ਡਰਿਆ ਹੀ ਕਰ, ਕਰੀਂ ਕੁਛ ਨਾ।
ਮੈਂ ਕੀ ਕਰਾਂ ਦੱਸ, ਚੱਲਦੀ ਹੋਏ ਤੇ ਸਾਰਾ ਕੁਝ ਕਰ ਲਾਂ।
ਤੇ ਪਾਣੀ ਦਾ ਗਲਾਸ ਲਿਆ ਫੜ ਕੇ, ਗੱਲਾਂ ਨਾ ਕਰ ਬਹੁਤੀਆਂ, ਮੇਰਾ ਤਾਂ ਸੰਗ ਸੁਕਾਤਾ ਨਾ ਤੂੰ।
ਤੁਹਾਨੂੰ ਪਾਣੀ ਸੁੱਝਣ ਡਿਆ ਵਾ।
ਸਿਰ 'ਚ ਪਾ ਦੇ ਫਿਰ, ਨਹੀਂ ਸੁੱਜਣ ਡਿਆ ਤੇ। ਇੱਕ ਤੇ ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਬਣਨ ਪਈ ਆ। ਜਨਾਨੀਆਂ ਤੇ ਝੱਟ ਵਸ 'ਚ ਕਰ ਲੈਂਦੀਆਂ ਬੰਦੇ ਨੂੰ, ਇਹ ਤਾਂ ਕੁਝ ਤੱਕ ਵਸ 'ਚ ਨਹੀਂ ਹੋਇਆ, ਆ ਜਾਂਦੀ ਰੋਂਦੀ ਮੇਰੇ ਵੱਲ।
ਨਹੀਂ ਨਹੀਂ, ਹਜੇ ਤਾਂ ਕਿਸੇ ਪਾਸੇ ਨਹੀਂ ਲੱਗਾ ਹੈਗਾ। ਹੂੰ, ਨਹੀਂ, ਤਰੀਕਾਂ ਹੀ ਪੈਂਦੀਆਂ ਨੇ ਹੁਣ, ਜਾਂਦੇ ਨੇ।
ਮੰਮੀ।
ਵੇਖੋ ਹੁਣ।
ਆ ਫੋਨ ਕੱਟੋ ਇੱਕ ਮਿੰਟ।
ਹੌਸਲਾ ਕਰ, ਤੈਨੂੰ ਪਤਾ ਤਾਂ ਹੈਗਾ ਫੋਨ ਤੇ ਗੱਲ ਕਰਨ ਡਈ।
ਫੋਨ ਕੱਟੋ ਪਹਿਲੇ।
ਕੋਈ ਥੋੜਾ ਬਹੁਤਾ ਬੋਲਣ ਦੀ ਜਾਚ ਸਿੱਖ ਲਿਆ ਕਰ, ਮਾਸੀ ਤੇਰੀ ਹੀ।
ਉਹ ਕੋਈ ਨਹੀਂ, ਪਹਿਲੇ ਮੇਰੀ ਗੱਲ ਸੁਣੋ ਤੁਸੀਂ। ਤੁਸੀਂ ਉਹਦੇ ਸਰਨ ਦੇ ਕੀ ਦਿਵਾਲੇ ਹੁੰਦੇ ਰਹਿੰਦੇ ਹੋ?
ਫਿਰ ਫੂਕੀ ਦੇਤੀ ਤੈਨੂੰ?
ਫੂਕੀ ਕਾਹਦੀ ਦੇਤੀ ਆ? ਤੁਸੀਂ ਮੇਰੇ ਨਾਲ ਕੋਈ ਗੱਲ ਜਿਹੜੀ ਕਰਨੀ ਹੁੰਦੀ ਮੇਰੇ ਨਾਲ ਕਰਿਆ ਕਰੋ ਹਾਂ।
ਸਾਰਿਆਂ ਤੋਂ ਪਹਿਲਾਂ ਮੇਰੇ ਨਾਲ ਇਹ ਗੱਲ ਕਰ, ਜਦੋਂ ਕਿਸੇ ਦਾ ਫੋਨ ਆਉਂਦਾ ਹੈ ਏਦਾਂ ਆਣ ਕੇ ਬੋਲੀਦਾ ਜਿੱਦਾਂ ਤੂੰ ਬੋਲਣਾ? ਕੀ ਮੇਰੀ ਭੈਣ ਆਖੇਗੀ?
ਉਹ ਕੁੱਖ ਨਹੀਂ ਆਂਦੀ ਉਹ। ਤੁਸੀਂ ਪਹਿਲੇ ਆਪਣਾ ਦੱਸੋ ਵੀ ਤੁਸੀਂ ਉਹਨਾਂ ਨਾਲ ਕਿਉਂ ਲੜਦੇ ਰਹਿੰਦੇ ਹੋ?
ਮੈਂ ਕੋਈ ਗੱਲਬਾਤ ਨਹੀਂ ਕੀਤੀ, ਝੂਠੀਆਂ ਗੱਲਾਂ ਤੇਰੇ ਕੰਨ ਭਰਦੀ ਆ। ਸਿਆਣਾ ਬਣ ਜਾ, ਘਰ ਵਸਦਾ ਰਹਿਣ ਦੇ।
ਉਹ ਮੰਮੀ, ਮੇਰੇ ਹਿਸਾਬ ਨਾਲ ਤੁਸੀਂ ਨਹੀਂ ਮੇਰਾ ਘਰ ਵਸਣ ਦੇਣਾ। ਇੱਕ ਦਾ ਤੁਸੀਂ ਉਜਾੜਤਾ ਵਾ, ਠੀਕ ਆ, ਉਹ ਤੁਸੀਂ ਜ਼ਿਆਦਾ ਸਿਰ ਤੇ ਚਾੜੀ ਸੀ ਤੇ ਮੇਰੇ ਵਾਲੀ ਨੂੰ ਤੁਸੀਂ ਜੀਣ ਨਹੀਂ ਦੇਣ ਦੇ।
ਜਿਹੜੀ ਤੇਰੀ ਜ਼ਬਾਨ ਚੱਲਦੀ ਹੈ ਨਾ, ਜੀਅ ਕਰਦਾ ਕਿਤੇ ਕੱਟ ਛੱਡਾਂ, ਪਰ ਤੈਨੂੰ ਅਕਲ ਮਸਾ ਨਹੀਂ।
ਮੈਂ ਗੱਲਾਂ ਜਦੋਂ ਮੈਂ ਕਰਾਂ ਨਾ ਤੇ ਫਿਰ ਮੇਰਾ ਤੁਹਾਡਾ ਜੀ ਕਰਦਾ ਵੀ ਜ਼ਬਾਨ ਕੱਟਦਾ ਹਨਾ, ਜੇ ਮੈਂ ਨਾ ਬੋਲ ਉਹਨੂੰ ਤੁਸੀਂ ਤੰਗ ਕਰੀ ਜਾਂਦੇ ਹੋ ਤੇ ਮੇਰੇ ਨਾਲ ਗੱਲ ਕਰਿਆ ਕਰੋ ਜਿਹੜੀ ਕਰਨੀ ਆ।
ਵੇ ਹੁਣ ਉਹਦਾ ਤਾਂ ਵਿਚਾਰੇ ਦਾ ਉੱਜੜ ਅੱਜੜ ਗਿਆ, ਹੁਣ ਤੂੰ ਹੀ ਸਿਆਣਾ ਬਣ ਜਾ, ਕਿਤੇ ਘਰ ਦੇ ਕੱਖ ਰਹਿਣ ਦੋ।
ਤੁਸੀਂ ਨਹੀਂ ਰਹਿਣ ਦੇਣੇ ਆਹੋ।
ਮੈਂ ਕਿਹੜਾ ਮਾਂ ਪਿਓ ਚਾਹੁੰਦਾ ਵਾ?
ਤੇ ਫਿਰ ਤੁਸੀਂ ਕਿਉਂ ਲੜਦੇ ਉਹਦੇ ਨਾਲ?
ਵੇ ਪੁੱਤ, ਤੈਨੂੰ ਝੂਠ ਕਹਿੰਦੀ ਆ, ਕੋਈ ਗੱਲ ਨਹੀਂ ਮੈਂ ਕਰਦੀ।
ਝੂਠ ਨਹੀਂ ਉਹ ਕਹਿੰਦੀ। ਆਹੋ, ਤੁਸੀਂ ਤਾਂ ਮੇਰੇ ਸਾਹਮਣੇ ਨੀ ਤੁਸੀਂ ਉਹਨੂੰ ਬਾਦੇ ਤੇ ਬਾਅਦ ਚੋਂ ਕੀ ਕਰਦੇ ਹੋਵੋਗੇ?
ਤੁਸੀਂ ਭਰਾਵਾ ਸਾਨੂੰ ਕਿਤੇ ਕੱਢ ਕੁੱਢ ਛੱਡੋ, ਜਿਹੜਾ ਕੰਮ ਉਹ ਚਾਹੁੰਦੀ ਉਹ ਕਰ ਲੈ।
ਤੇ ਤੁਸੀਂ ਸਾਨੂੰ ਕੱਢਦੇ ਸਗੋਂ।
ਆਹੋ, ਤੁਹਾਨੂੰ ਅਸੀਂ ਕਿਉਂ ਕੱਢੀਏ ਆਪਣੀ ਅੱਖਾਂ ਦੇ ਸਾਹਮਣੇ?
ਆਹੋ, ਨਾ ਤੁਸੀਂ ਹਟਦੇ ਹੋ ਨਾ ਤੁਸੀਂ ਕਿਸੇ ਦੀ ਮੰਨਦੇ ਹੋ ਫਿਰ।
ਜੇ ਪੁੱਤ ਫਿਰ ਤੰਗ ਕਰਨ ਵਾਲੀ ਹੁੰਦੀ ਤੁਹਾਨੂੰ ਮੈਂ ਕੱਢ ਛੱਡਦੀ। ਮੈਂ ਤਾਂ ਟਾਈਮ
ਥੋੜਾ ਤੰਗ ਕੀਤਾ ਵਾ, ਉਹ ਤੇ ਮੈਂ ਵਾ ਤਾਂ ਕਰਕੇ ਉਹ ਰਹਿਣ ਡਈ ਇੱਥੇ, ਨਹੀਂ ਤੇ ਤੁਸੀਂ ਤੇ ਬੜੇ ਚਿਰ ਦੀ ਕੱਢ ਦੇਣੀ ਸੀ।
ਬੱਲੇ, ਬੱਲੇ।
ਇੱਕ ਤੇ ਕੱਢ ਹੀ ਦਿੱਤੀ ਆ।
ਅੱਛਾ, ਉਹ ਅਸੀਂ ਕੱਢੀ?
ਤੇ ਤੁਸੀਂ ਭੂਏ ਚੜਾਈ।
ਬਸ ਪੁੱਤ, ਸਾਨੂੰ ਕਿੱਥੇ ਪਤਾ ਲੱਗਣਾ, ਅਸੀਂ ਤੁਹਾਨੂੰ ਸ਼ਦਾਈ ਆ, ਸਿਆਣੇ ਤਾਂ ਤੁਸੀਂ ਜੇ।
ਤੇ ਸਿਆਣੇ ਤੇ ਮੰਮੀ ਮੇਰੀ ਗੱਲ ਸੁਣੋ, ਜਦੋਂ ਪੈਲੀ ਦੀ ਗੱਲ ਤੇ ਮੈਂ ਕੀਤੀ ਆ ਤੇ ਫਿਰ ਤੁਸੀਂ ਮੇਰੇ ਨਾਲ ਗੱਲ ਕਰਨੀ, ਤੁਸੀਂ ਉਹਦੇ ਨਾਲ ਕਿਉਂ ਗੱਲ ਕੀਤੀ?
ਕੀ ਗੱਲ, ਮੇਰਾ ਕੋਈ ਫਰਜ਼ ਨਹੀਂ ਬਣਦਾ ਗੱਲ ਕਰਨ ਦਾ?
ਤੇ ਤੁਸੀਂ ਫਿਰ ਕਰਦੇ ਨਹੀਂ ਨਾ ਗੱਲ ਉਹੋ ਜੀ, ਤੁਸੀਂ ਗੱਲਾਂ ਹੀ ਹੋਰ ਕਰਦੇ ਹੋ।
ਵੇ ਰੱਬ ਦਾ ਵਾਸਤਾ, ਜਾ ਮੇਰੇ ਨਾਲ ਸਿਰ ਨਾ ਖਾਇਆ ਕਰ।
ਮੇਰੀ ਸੁਣ ਲਓ ਗੱਲ, ਤੁਸੀਂ ਉਹਨੂੰ ਨਹੀਂ ਕੁਛ ਕਹਿਣਾ, ਮੈਨੂੰ ਜੋ ਮਰਜ਼ੀ ਕਰ ਲਿਆ ਕਰੋ, ਜਿਹੜੀ ਗੱਲ ਕਰਨੀ ਤੇ ਮੇਰੇ ਨਾਲ ਕਰਿਆ ਕਰੋ। ਆਹੋ, ਮੇਰੇ ਘਰ ਨਹੀਂ ਤਾਂ ਕਪੱਤ ਪੈਂਦਾ ਵਾ। ਅਗਲੀ ਨੇ ਬੈਗ ਤਿਆਰ ਕੀਤਾ ਵਾ ਵੀ ਮੈਂ ਚੱਲੀ ਆ, ਚੱਲ ਗਈ ਫਿਰ ਤੇ ਫਿਰ ਲੈ ਲਿਓ ਤੁਸੀਂ, ਖਾ ਲਿਓ ਮੰਡੇ। ਇੱਕ ਤੇ ਚੱਲ ਗਈ ਆ।
ਕੁਛ ਨਹੀਂ ਹਾਲ, ਨਿਆਣੇ ਤੇ ਆਂਦੇ ਵੀ ਕੁਛ ਕੋਈ ਨਾ, ਗੂੰਗੇ ਬੋਲੇ ਹੋ ਕੇ ਤੇ ਬੈਠੇ ਰਹੋ।
ਕੀ ਗੱਲ ਹੋ ਗਈ ਆ?
ਕੁਛ ਨਹੀਂ।
ਹੈਂ?
ਕੁਛ ਨਹੀਂ।
ਤੂੰ ਤਾਂ ਰੋਣ ਡਈ ਜਾਪਦੀ।
ਰੋਣ ਡਈ ਆਪਣੀ ਕਿਸਮਤ ਨੂੰ, ਹੋਰ ਕੀ ਕਰਨਾ।
ਉਹ ਗੱਲ ਤੇ ਦੱਸ, ਹੋਇਆ ਕੀ ਆ?
ਕੁਛ ਨਹੀਂ ਹੋਇਆ ਬਾਬਾ।
ਹੋਇਆ ਨਹੀਂ ਕੁਝ, ਨਾਲੇ ਰੋਈ ਜਾਨੀ ਆ, ਕਿੱਦਾਂ ਦੀ ਗੱਲ ਆ?
ਕੀ ਕਰਾਂ, ਮਾਂ ਹੀ ਆਂ, ਦੁੱਖ ਵਾ, ਨਹੀਂ ਝੱਲਿਆ ਜਾਣ ਡਿਆ ਹੈਗਾ।
ਕਿਹਦਾ ਦੁੱਖ ਨਹੀਂ ਝੱਲਿਆ ਜਾਂਦਾ?
ਧੀਆਂ ਪੁੱਤਾਂ ਦਾ, ਹੋਰ ਕਿਹਦਾ?
ਯਾਰ ਹੁਣ ਜੋ ਹੋ ਗਿਆ ਹੋ ਗਿਆ, ਦੱਸ ਉੱਥੇ ਬੰਦਾ ਕੀ ਕਰ ਸਕਦਾ ਵਾ? ਹੁਣ ਹੋਇਆ ਕੀ ਆ ਇਹ ਤਾਂ ਦੱਸ।
ਕੀ ਦੱਸਾਂ, ਦੱਸਨੀ ਯਾਰ, ਫੇਰ ਘਰ ਚ ਕਪੱਤ ਪੈ ਜਾਂਦਾ ਵਾ।
ਕਪੱਤ ਪੈ ਜਾਂਦਾ?
ਤੇ ਹੋਰ। ਉਹ ਜਿਹੜੀ ਸ਼ਰਨ ਵਾ, ਮੈਂ ਕੀ ਉਹਦੇ ਨਾਲ ਗੱਲ ਕੀਤੀ ਪੈਲੀ ਦੀ। ਮੈਂ ਕਿਹਾ ਹੁਣ ਕੋਈ ਨਾ ਮਾੜੀ ਚੰਗੀ ਕਰੋ, ਸਾਰਾ ਕੁਝ ਤੁਹਾਡੇ ਹੀ ਜੋਗਾ ਵਾ, ਦੋਵਾਂ ਜੋਗਾ, ਅਸੀਂ ਕਿਹੜਾ ਕਿਤੇ ਹਿੱਕ ਤੇ ਧਰ ਕੇ ਲੈ ਜਾਣਾ। ਇੰਨੀ ਗੱਲ ਕੀਤੀ, ਚੁੱਕ ਕੇ ਮੁੰਡੇ ਦੇ ਕੰਨ ਭਰਤੇ। ਉਹ ਆਇਆ, ਮੇਰੀ ਆਉਣ ਡਿਆ ਸੀ ਭੈਣ ਦਾ ਫੋਨ, ਹਜੇ ਰਾਜੀ ਬਾਜੀ ਕਰਨ ਡਈ, ਉਹ ਪੁੱਛਣ ਡਈ ਪਿੰਦਰ ਵੱਲੋਂ ਹੀ। ਹਜੇ ਅੱਧੀ ਗੱਲ ਕੀਤੀ, ਅੱਧੀ ਹਲੇ ਕਰਨੀ ਸੀ, ਆਣ ਕੇ ਕੰਨ ਨਾਲੋਂ ਫੋਨ ਲਾਹ ਲਿਆ। ਇੰਨੀ ਮੈਨੂੰ ਸ਼ਰਮ ਆਈ, ਮੇਰੀ ਭੈਣ ਕੀ ਸੋਚੇਗੀ?
ਚੱਲਦਾ ਫੋਨ ਹੀ ਲਾਹ ਲਿਆ?
ਚੱਲਦਾ ਹੀ ਲਾਹ ਲਿਆ, ਮੈਨੂੰ ਕੱਟਣ ਦਾ ਟਾਈਮ ਵੀ ਨਹੀਂ ਦਿੱਤਾ, ਆਪੇ ਕੱਟਤਾ।
ਇਹਨੂੰ ਸ਼ਰਮ ਨਹੀਂ ਆਉਂਦੀ? ਇਹਨੂੰ ਹੋ ਕੀ ਗਿਆ ਵਾ?
ਕੋਈ ਗੱਲਬਾਤ ਨਾ ਕਰੋ, ਚੁੱਪ ਕਰਕੇ ਆਪਣਾ ਟਾਈਮ ਕੱਢੋ, ਕੱਢਣਾ ਪੈਣਾ ਹੁਣ।
ਜਦੋਂ ਇਹਨੂੰ ਮੈਂ ਪਹਿਲਾਂ ਹੀ ਕਹਿ ਤਾ ਵਾ ਵੀ ਜੇ ਉਹ ਵਿਚਾਰਾ ਕਿਤੇ ਚੱਲ ਜਾਂਦਾ ਮਾੜਾ ਚੰਗਾ ਤੇ ਚੱਲ ਤੈਨੂੰ ਬਰਾਬਰ ਕਰ ਛੱਡਦੇ, ਤੇ ਜਦੋਂ ਹੁਣ ਉਹ ਵੀ ਇੱਥੇ ਬੈਠਾ ਵਾ, ਇਹਨੂੰ ਪੈਲੀ ਕਿੱਦਾਂ ਦੇ ਦਈਏ? ਇਹਨੂੰ ਮੈਂ ਜਵਾਬ ਦਿੱਤਾ ਵਾ, ਬਿਲਕੁਲ ਇਹਨੂੰ ਪੈਲੀ ਨਹੀਂ ਦੇਣੀ, ਚੰਗਾ?
ਰੋਣ ਤਾਂ ਡਏ ਨੇ ਪੈਲੀ ਨੂੰ।
ਰੋਂਦੇ ਆ ਤਾਂ ਰੋਈ ਜਾਣ।
ਕਹਿੰਦੇ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਤੁਸੀਂ ਤੇ ਸ਼ਦਾਈ ਹੋ ਗਏ ਜੇ।
ਆਹੋ, ਅਸੀਂ ਤੇ ਸ਼ਦਾਈ ਆ, ਤੁਸੀਂ ਸਿਆਣੇ ਹੋ ਨਾ, ਤੁਹਾਨੂੰ ਸਾਰਾ ਕੁਝ ਮਿਲ ਜੇ।
ਜੋ ਵੀ ਗੱਲ ਕਰਨੀ ਮੇਰੇ ਨਾਲ ਕਰਨੀ ਹੈ, ਸ਼ਰਨ ਨਾਲ ਨਹੀਂ ਕਰਨੀ ਹੈਗੀ।
ਤੈਨੂੰ ਮੈਂ ਇੱਕੋ ਗੱਲ ਦੱਸਾਂ, ਤੇਰੇ ਨਾਲ ਸ਼ਰਨ ਗੱਲ ਕਰੇ, ਤੇਰੇ ਨਾਲ ਸੰਨੀ ਗੱਲ ਕਰੇ, ਆਖੇ ਵੀ ਜਾ ਕੇ ਤਾਂ ਆਪਣੇ ਪਿਓ ਨਾਲ ਗੱਲ ਕਰੋ, ਮੈਂ ਆਪੇ ਜਵਾਬ ਦੇਵਾਂਗਾ। ਤੂੰ ਕਾਹਨੂੰ ਲੜਦੀ ਰਹਿੰਦੀ ਆ? ਮੈਂ ਹੈਗਾ ਇਹਨਾਂ ਨਾਲ ਵਾਰ ਸੱਟਾ ਲੈਣ ਜੋਗਾ।
ਹਾਏ ਹਾਏ, ਸਮਝ ਨਹੀਂ ਆਉਂਦੀ ਕੁਛ, ਕੀ ਕਰਾਂ ਮੈਂ? ਨਾ ਕਿਤੇ ਫੋਨ ਚੁੱਕਣ ਡਿਆ ਵਾ, ਨਾ ਘਰ ਆਉਣ ਡਿਆ ਵਾ। ਜਿੰਨਾ ਚਿਰ ਘਰ ਨਹੀਂ ਨਾ ਆਉਂਦਾ, ਮੇਰਾ ਤੇ ਸਾਹ ਹੀ ਸੁੱਕਾ ਰਹਿਣਾ ਓਨਾ ਚਿਰ। ਪਤਾ ਨਹੀਂ ਕੀ ਚੰਨ ਚਾੜ੍ਹਨਾ ਈ ਅੱਜ ਇਹਨੇ।
ਹਾਏ ਹਾਏ ਹਾਏ, ਤੁਸੀਂ ਜੇ ਕੀ ਗੱਲ ਹੋਈ ਆ?
ਹਾਏ ਹਾਏ, ਹੋਣਾ ਕੀ ਆ?
ਤੁਹਾਡਾ ਤਾਂ ਰੰਗ ਉੱਡਿਆ, ਗੱਲ ਕੀ ਹੋ ਗਈ ਆ?
ਮੈਂ ਤੇ ਤੁਰਿਆ ਆਉਣ ਡਿਆ, ਉੱਥੇ ਤੇ ਲੜਾਈ ਇੰਨੀ ਹੋਣੀ, ਮੰਗੇ ਹੋਣੀ ਲੜਨ ਡੇ ਆ।
ਹਾਏ ਮੈਂ ਮਰ ਜਾ, ਮੰਗੇ ਹੁਣੀ?
ਆਹਾ।
ਹਾਏ ਓ ਮੇਰੇ ਰੱਬਾ।
ਧਰਨਾ ਇੰਨਾ ਲਹੂ ਵਗਣ ਡਿਆ ਉੱਥੇ ਬੰਦਿਆਂ ਦੇ ਸਿਰਾਂ 'ਚ ਵੀ ਕੋਈ ਗੱਲ ਕਰਨਾ ਨਹੀਂ।
ਤੇ ਤੁਸੀਂ ਆਪਣਾ ਬਦ ਨਹੀਂ ਉੱਥੇ ਵੇਖਿਆ?
ਮੈਨੂੰ ਨਹੀਂ ਪਤਾ, ਮੈਂ ਤੇ ਭੱਜ ਕੇ ਆਇਆ ਵਾਂ ਘਰ ਤੇ।
ਤੁਸੀਂ ਤੇ ਭੱਜ ਕੇ ਆ ਗਏ ਜੇ, ਉਹ ਛੱਟਣ ਉੱਥੇ ਗਿਆ ਵਾ।
ਉਹ ਜਾ ਕਿਤੇ।
ਉਹ ਮੰਗੇ ਨੇ ਫੋਨ ਕਰਕੇ ਸੱਦਿਆ ਹੁਣ, ਵਹੀ ਨੂੰ ਲੈ ਗਿਆ ਉਹਨੂੰ ਨਾਲ।
ਤੇਰਾ ਬੇੜਾ ਗਰਕ ਜੇ ਕਿਤੇ। ਆ ਲੈ ਕਰ ਉਹਨੂੰ ਫੋਨ ਕਰ ਉਹਨੂੰ, ਉੱਥੇ ਹੀ ਆ ਕਿ ਜਾਂ ਅੱਗੇ ਪਿੱਛੇ ਚਲ ਗਿਆ ਵਾ।
ਉਹ ਵੀ ਕਿਤੇ ਉੱਥੇ ਹੀ ਹੋਣਾ ਵਾ। ਹਾਏ ਪਤਾ ਨਹੀਂ ਫੋਨ ਚੁੱਕਣਾ ਹੁਣ ਕਿ ਨਹੀਂ ਚੁੱਕਣਾ, ਹੁਣ ਕੀ ਕਰਾਂਗੇ ਆਪਾਂ?
ਇਹ ਮੁੰਡੇ ਨੇ ਨਾ ਲੱਗਦੀ ਗੱਲ ਵੀ ਸਾਡੀ ਬੇਇੱਜ਼ਤੀ ਕਰਾ ਦੇਣੀ ਆ।
ਹਾਏ
ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉੱਥੇ ਵਹਿੰਦਾ ਨਾ।
ਆ ਸੋਚੋ ਫੋਨ ਲਿਆ ਜੇ ਨਹੀਂ ਚੁੱਕਦਾ ਫੋਨ, ਫੋਨ ਕਿੱਥੇ ਚੁੱਕਣਾ ਮਰ ਜਾਣੇ ਨੇ ਇਹਨੇ ਨਖੱਤੇ ਨੇ ਫੋਨ ਬੰਦ ਕਰਕੇ ਜੇਬ 'ਚ ਪਾ ਲਿਆ ਵਾ ਵੀ ਨਾ ਮੇਰੀ ਮਾਂ ਫੋਨ ਕਰੇ ਤੇ ਨਾ ਮੇਰਾ ਪਿਓ ਫੋਨ ਕਰੇ।
ਹੈ, ਆਏ ਰੱਬਾ ਵਾ।
ਕੀ ਕਰੀਏ ਆਪਾਂ ਹੁਣ?
ਮੈਂ ਹਾਂ ਦੱਸ ਸਾਡੇ ਕੋਲ ਅੱਗੇ ਕੀ ਹੈ? ਸਾਡੇ ਕੋਲ ਲੜਾਈਆਂ ਪੜਾਈਆਂ ਦੇ ਪੈਸੇ ਲਾਉਣਾ ਤੇ ਹੈਗੇ ਆ। ਇਹ ਮੁੰਡੇ ਨੇ ਤੁਹਾਡਾ ਪਹਿਲੋਂ ਚੰਗਾ ਭਲਾ ਰਿਹਾ ਵਾ, ਪਤਾ ਨਹੀਂ ਮੰਗਾ ਛੱਡਣ ਕਿੱਥੋਂ ਆ ਗਿਆ ਵਾ।
ਤੇ ਜਿੱਥੇ ਉਹਨੇ ਨਖੱਤੇ ਨੇ ਫੋਨ ਕੀਤਾ, ਉਹੋ ਜਿਹੀ ਸਾਡੀ ਵਹੁਟੀ ਆ ਹੈ, ਓਦਾਂ ਇਹਦੀ ਲੁਤਰੋ ਬੜੀ ਚੱਲਦੀ ਆ, ਇਹਨਾਂ ਨਹੀਂ ਉਹਦੀ ਬਾਂਹ ਫੜਦੀ ਘੁੱਟ ਕੇ ਤੇ ਮੈਨੂੰ ਮਾਰਦੀ ਆਵਾਜ਼ ਤੇ ਮੈਂ ਛਿੱਤਰ ਮਾਰ ਕੇ ਰੱਖਦੀ ਘਰ ਨੂੰ।
ਉਹ ਹੁਣ ਕਰੀਏ ਕੀ ਹੁਣ ਦੱਸ? ਫੇਰ ਫੋਨ ਲਾ ਇੱਕ ਵਾਰੀ।
ਫੋਨ ਤੇ ਬੰਦ ਕੀਤਾ ਵਾ, ਕਿੱਥੇ ਲਾਵਾਂ ਫੋਨ ਮੈਂ? ਪਤਾ ਨਹੀਂ ਹੁਣ ਕੀ ਬਣਨਾ ਜੇ।
ਉਹ ਉੱਥੇ ਤੇ ਮੇਰੇ ਸਾਲਾ ਪੁਲਿਸ ਹੁਣ ਆ ਗਈ ਹੋਣੀ ਆ ਤੇ ਮੈਂ ਕੀ ਆਖੂੰਗਾ ਕਿਹਨੂੰ ਜਾ ਕੇ, ਮੇਰਾ ਮੁੰਡਾ ਵੀ ਇੱਥੇ ਲੜਨ ਡਿਆ ਵਾ।
ਤੁਸੀਂ ਇੱਕ ਵਾਰੀ ਜਾ ਕੇ ਵੇਖੋ ਤਾਂ ਸਹੀ।
ਮੈਂ ਨੀ ਗਾ ਜਾਣਾ ਉੱਥੇ।
ਹਾਏ ਹਾਏ ਕਿੱਦਾਂ ਦੇ ਪਿਓ ਜੇ ਤੁਸੀਂ ਹੈ, ਹੁਣ ਮੇਰੇ ਵਰਗੀ ਜਾਂਦੀ ਉੱਥੇ ਚੰਗੀ ਲੱਗਦੀ ਆ?
ਨਾ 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 ਨਾ, ਮੇਰੀ ਗੱਲ ਸੁਣੋ, ਤੇ ਤਿੰਨ ਪਿੰਡ ਇਕੱਠੇ ਹੋਏ ਆ, ਤੇਰਾ ਦਿਮਾਗ ਕੰਮ ਕਰਦਾ ਨਹੀਂ?
ਹਾਏ ਵੇ ਰੱਬਾ, ਪਤਾ ਨਹੀਂ ਉਹ ਕੀ ਕਰਕੇ ਆਉਣਾ ਅੱਜ ਇਹਨੇ ਘਰ। ਅੱਜ ਗਿਆ ਹੀ ਇਸੇ ਕੰਮ ਹੀ, ਮੇਰਾ ਦਿਲ ਲੱਗੇ ਡਿਆ ਘਬਰਾਹਟ ਪੈਣ ਡਈ ਮੈਨੂੰ ਅੱਗੇ ਹੀ।
ਉਹ ਇਸ ਤਰ੍ਹਾਂ ਕਰ, ਉਹਨੂੰ ਕਹਿ, ਉਹ ਤਾਂ ਕਹਿੰਦੇ ਯਾਰ ਦੋਸਤ ਦਾ ਫੋਨ ਨੰਬਰ ਦੇ, ਉਹਨੂੰ ਕਹਿ ਕਰਾ ਅਮਨ ਕੋ।
ਉਹਦੇ ਕੋਲ ਵਿਚਾਰੀ ਕੋ ਕਿੱਥੇ ਨੰਬਰ ਵਾ, ਫੋਨ ਤੇ ਉਹਦੇ ਕੋਲ ਆ ਵਈ ਦੇ।
ਉਹ ਸ਼ਾਇਦ ਹੋਰ ਕਿਸੇ ਦਾ ਲਾਗੇ ਹੋਵੇ ਕਿ ਨਾਲ ਖੜਿਆ ਹੋਊਗਾ ਕਿ ਮੰਗੇ ਮੁੰਗੇ ਦਾ ਹੋਰ ਕਿਸੇ ਦਾ ਲਾਊਗਾ ਨਾਲੇ।
ਜੇ ਉਹਨੇ ਨੀ ਚੁੱਕਿਆ ਤੇਰੇ ਨੇ ਤੇ ਕਿਸੇ ਨੇ ਚੁੱਕਣਾ ਫੋਨ? ਕੋਈ ਚੁੱਕਦਾ ਹੁੰਦਾ ਵਾ? ਐਵੇਂ ਰੌਲਾ ਪਾਈ ਜਾਂਦੇ ਜੇ।
ਉਹ ਤੇਰਾ ਬੜਾ ਤੇਰਾ ਦਿਮਾਗ ਕੰਮ ਕਰਦਾ, ਜਾ ਕੇ ਕਹਿ ਉਹਨੂੰ।
ਮੇਰੇ ਕੋਲ ਨੀ ਕਿਹਾ ਜਾਂਦਾ, ਮੈਂ ਤਾਂ ਅੱਗੇ ਮਰਨੇ ਪਈ ਆ, ਮੈਂ ਕੀ ਕਰਾਂ, ਮੈਨੂੰ ਨੀ ਸਮਝ ਆਉਣ ਡਈ।
ਉਹ ਜਾ ਕੇ ਉਹ ਬਿਪਤਾ ਬਣ ਗਈ ਆ ਤੇ ਤੂੰ ਤੁਰੀ ਫਿਰਦੀ।
ਹਾਏ ਜੇ ਕਿਤੇ ਸੱਟ ਪਿੱਟ ਲੱਗ ਗਈ ਤੇ ਕੀ ਕਰਾਂਗੇ ਆਪਾਂ? ਆਹ ਤੇ ਨਵਾਂ ਆਣ ਕੇ ਮੈਨੂੰ ਦੱਸਤਾ, ਮੈਂ ਤਾਂ ਅੱਗੇ ਬੜੀ ਡਰੀ ਸੀਗੀ, ਹੁਣ ਮੈਂ ਕਿੱਧਰ ਨੂੰ ਜਾਵਾਂ? ਹਾਏ ਹਾਏ ਵੇਖਾਂ ਭਲਾ ਕਿਤੇ ਦੇਖ ਪਏ ਮੈਨੂੰ ਸਾਹਮਣੇ ਕਿਤੇ ਨਾ ਖੱਤਾ ਸੁੱਕਾ ਸੁੱਕਾ ਘਰ।
ਮੰਮੀ, ਕੀ ਹੋਇਆ? ਇੰਨਾ ਰੌਲਾ ਕਿਹੜੀ ਗੱਲੋਂ ਪਾਉਂਦੇ ਹੋ?
ਉਹ ਨਹੀਂ ਪੁੱਤ ਕੁਛ ਨਹੀਂ, ਆ ਜਾ ਬਹਿ ਜਾ ਇੱਥੇ।
ਕੁਛ ਤੇ ਹੋਇਆ ਹੋਊਗਾ।
ਉਹ ਨਹੀਂ ਪੁੱਤ,
ਕੀ ਗੱਲ ਹੋਈ ਹੈ, ਮੈਨੂੰ ਦੱਸੋ ਵੀ।
ਕੀ ਦੱਸਾਂ ਤੈਨੂੰ
ਮੈਂ ਤੇ ਡਰ ਹੀ ਗਈ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਪੁੱਤ, ਤੈਨੂੰ ਮੈਂ ਕੀ ਦੱਸਾਂ, ਆੜਾ ਤੇਰਾ ਭਰਾ ਈ ਉਹ ਪੁਆੜੇ ਪਾਉਣਾ ਨਾ, ਉਹੜਾ ਮੰਗਾ ਪਰਲੇ ਮਹੱਲੇ ਵਾਲਾ, ਉਹਦਾ ਹੀ ਕਿਤੇ ਫੋਨ ਆਇਆ, ਉਹ ਇਹਨੂੰ ਸੱਦ ਕੇ ਲੈ ਗਿਆ ਵਾ ਤੇ ਹੁਣ ਤੇਰੇ ਪਿਓ ਨੇ ਆਣ ਕੇ ਮੈਨੂੰ ਦੱਸਿਆ ਵੀ ਉੱਥੇ ਚੰਗੀ ਵੱਢ ਟੁੱਕ ਹੋਣ ਡਈ ਆ। ਆਹੋ
ਓ ਮੰਮੀ, ਵੀਰ ਨੂੰ ਫੋਨ ਕਰਨਾ ਸੀ ਤੁਸੀਂ, ਜਾਣ ਕਿਹੜੀ ਗੱਲੋਂ ਦਿੱਤਾ?
ਨਹੀਂ ਫੋਨ ਬੰਦ ਕਰ ਲਿਆ ਉਹਨੇ, ਤੈਨੂੰ ਪਤਾ ਤੇ ਹੈਗਾ ਉਹਦਾ ਵੱਧਦਾ ਮੰਨਦਾ ਵਾ ਕਿਸੇ ਦੀ।
ਹੁਣ ਮੰਮੀ, ਡੈਡੀ ਇੱਥੇ ਜੋ ਦੇ ਉਧਰ ਜਾਣ ਹਾਂ।
ਹੁਣ ਕੀ ਕਰਨਾ? ਡੈਡੀ ਤੇਰਾ ਇੰਨਾ ਜੋਗਾ ਹੋਵੇ ਤੇ ਘਾਟਾ ਕਾਹਦਾ? ਜਦੋਂ ਉੱਥੋਂ ਲੰਘਦਾ ਆਉਣ ਡਿਆ ਸੀ, ਬੰਦਾ ਵੇਖ ਹੀ ਲੈਂਦਾ ਝਾਤੀ ਮਾਰ ਕੇ ਵੀ ਕੌਣ ਕੌਣ ਲੜਨ ਡਿਆ ਵਾ, ਤੇ ਆਪਣੇ ਮੁੰਡੇ ਨੂੰ ਫੜਦਾ ਤੇ ਘਰ ਨੂੰ ਆ ਜਾਂਦਾ।
ਪਰ ਮੰਮੀ, ਇਹੋ ਜਿਹੇ ਟਾਈਮ ਵਿੱਚ ਕੋਈ ਵੇਂਦਾ ਵੀ ਨਹੀਂ ਨਾ ਵੀ ਕੌਣ ਸਾਡਾ ਆਪਣਾ ਤੇ ਕੌਣ ਬੇਗਾਨਾ ਵਾ।
ਹੁਣ ਦੱਸ ਮੈਂ ਕਿਹੜੇ ਖੂਹ ਚ ਪਾਵਾਂ? ਹੁਣ ਪਤਾ ਨਹੀਂ ਉਹ ਪੁੱਤ ਕੀ ਬਣਨਾ ਤੇ ਕੀ ਨਹੀਂ, ਮੈਨੂੰ ਤੇ ਆਪ ਸਮਝ ਨਹੀਂ ਗਈ ਆਉਣ ਡਈ ਹੈ। ਹੁਣ ਤੂੰ ਮੈਨੂੰ ਦੱਸ ਮੇਰੀ ਧੀ, ਹੁਣ ਮੈਂ ਦੱਸ ਕੀ ਕਰਾਂ? ਮੈਂ ਬੰਦਿਆਂ ਜਾਂਦੀ ਚੰਗੀ ਲੱਗਣੀ ਹੈ?
ਤੇ ਮੈਂ ਮੰਮੀ ਕੀ ਕਰਾਂ? ਮੰਮੀ, ਗਲਤੀ ਤੇ ਤੁਹਾਡੀ ਹੈ, ਤੁਸੀਂ ਵੀਰ ਨੂੰ ਜਾਣ ਹੀ ਕਿਉਂ ਦਿੱਤਾ?
ਹਾਏ ਹਾਏ, ਨਹੀਂ ਮੈਂ ਕਿੱਥੋਂ ਜਾਣ ਦੇਣਾ ਸੀਗਾ? ਅੱਛਾ ਦੈਣ ਨੂੰ ਦੱਸ ਕੇ ਗਿਆ ਈ ਉਹ, ਤੇ ਉਹਨੂੰ ਘੱਲ ਕੇ ਤੇ ਮੁੜ ਕੇ ਮੈਨੂੰ ਦੱਸਣ ਆਉਣ ਡਈ ਆ ਕਿ ਮੰਮੀ ਉਹ ਚਲ ਗਿਆ ਹੁਣ। ਮੈਨੂੰ ਤੇ ਇਹਦਾ ਪਤਾ ਨਹੀਂ ਲੱਗਦਾ ਇੱਕ ਤੇ, ਪਤਾ ਨੀ ਕੀ ਕਰਦੀ ਫਿਰਦੀ ਰਹਿੰਦੀ ਸਾਰਾ ਦਿਨ।
ਮੰਮੀ, ਭਾਬੀ ਵੀ ਵਿਚਾਰੇ ਕੀ ਕਰਨ, ਵੀਰ ਕਿਹੜਾ ਕਿਸੇ ਦੀ ਸੁਣਦਾ ਵਾ? ਉਹਨਾਂ ਦੀ ਤਾਂ ਉਦਾਂ ਹੀ ਨਹੀਂ ਮੰਨਦੇ ਉਹ।
ਪਰ ਮੈਂ ਹੁਣ ਕੀ ਕਰਾਂ ਪੁੱਤ, ਮੇਰੀ ਹੁਣ ਜਾਨ ਸੁੱਕਣੇ ਪਈ, ਮੈਨੂੰ ਤਾਂ ਲੱਗਦਾ ਮੈਨੂੰ ਹੀ ਕੁਛ ਹੋ ਜਾਣਾ ਵਾ। ਜਿਹੜੇ ਹਿਸਾਬ ਦੇ ਨਾਲ ਤੇਰੇ ਪਿਓ ਨੂੰ ਦੱਸਿਆ ਆਣ ਕੇ ਵੀ ਉੱਥੇ ਚੰਗਾ ਕੰਮ ਚੱਲਣ ਡਿਆ ਵਾ। ਹੁਣ ਦੱਸ ਤੂੰ ਵੀ ਕੀ ਕਰੀਏ?
ਵੀਰ ਦਾ ਨੀ ਦਿਮਾਗ ਕੰਮ ਕਰਦਾ, ਕਿਸੇ ਦੇ ਮਗਰ ਲੜਾਈਆਂ ਲੈਣ ਦੀ ਕੀ ਲੋੜ ਆ ਭਲਾ ਇਹਨਾਂ ਨੂੰ?
ਜੇ ਪੁੱਤ ਕੋਈ ਸੱਟ ਪਿੱਟ ਲੱਗ ਗਈ ਤਾਂ ਹੱਥ ਆਉਣੀ ਮੁੜ ਕੇ।
ਹੱਦ ਹੋ ਗਈ।
ਮੁੜ ਕੇ ਕਿਸੇ ਨੂੰ ਕੀ, ਉਹਨੇ ਆਪਣੇ ਘਰ ਜਾ ਵੜਨਾ ਵਾ ਹੈ, ਮੁੜ ਕੇ ਉਹਨੇ ਸਾਰ ਵੀ ਨੀ ਲੈਣੀ ਇਹਦੀ।